ਉਸ ਟਾਈਮ ਵੀ ਮਤਲਬ ਮੈਨੂੰ ਇਹ ਮੇਰੇ ਮਨ 'ਚ ਇਹ ਸਵਾਲ ਖੜਕਦਾ ਕਿ ਜੇ ਉਹ ਚਾਹੁੰਦੇ ਤਾਂ ਇੰਡਸਟਰੀ ਵਿੱਚ ਤੁਹਾਡੀ ਇੱਕ, ਜਿਵੇਂ ਕਹਿੰਦੇ ਹੁੰਦੇ ਨਾ ਕਿ ਬਹੁਤ ਗ੍ਰੈਂਡ ਐਂਟਰੀ ਉਵੇਂ ਕਰਵਾ ਸਕਦੇ ਸੀਗੇ, ਪਰ ਉਹਨਾਂ ਨੇ ਇਸ ਚੀਜ਼ ਵੱਲ ਕਿਉਂ ਨਹੀਂ ਧਿਆਨ ਦਿੱਤਾ ਜਾਂ ਕਦੇ ਗੱਲ ਹੋਈ ਤੁਹਾਡੀ ਇਸ ਬਾਰੇ?
ਮੈਂ ਤੇ ਆਪਣੇ ਆਪ ਕਦੀ ਮਾਂ ਨੂੰ ਨਹੀਂ ਸਾਂ ਇਹ ਗੱਲ ਕਹਿ ਸਕਦੀ ਕਿ ਤੁਸੀਂ ਮੈਨੂੰ ਪ੍ਰਮੋਟ ਕਰੋ। ਇਹ ਤੇ ਮੈਂ ਕਦੀ, ਮਤਲਬ ਮੇਰੇ ਵਿੱਚ ਵੀ ਇੱਕ ਖੁਦਦਾਰੀ ਹੈ ਨਾ ਕਿ ਮੈਂ ਵੀ ਇੱਕ ਇੰਡੀਵਿਜੂਅਲ ਹਾਂ ਤੇ ਮੈਨੂੰ ਮਾਂ ਕਿਉਂ ਮੈਨੂੰ ਪੁਸ਼ ਕਰੇ?
ਠੀਕ ਹੈ।
ਮੈਂ ਆਪਣੇ ਦਮ ਤੇ ਅੱਗੇ ਆਵਾਂ ਔਰ ਫਿਰ ਲੋਕੀ ਸਮਝਣ ਇਸ ਚੀਜ਼ ਨੂੰ ਕਿ ਮੇਰੇ ਵਿੱਚ ਉਨੀ ਕਾਬਲੀਅਤ ਹੈ ਕਿ ਮੈਨੂੰ ਮਾਂ ਦੀ ਧੀ ਕਹਿਣ ਦੇ ਯੋਗ ਮੈਂ ਹਾਂ। ਉਹ ਆਪ ਮੈਨੂੰ ਕੀ ਕਵਾਂ ਕਿ ਮੈਨੂੰ ਐਕਸੈਪਟ ਕਰਨ, ਕਿ ਲੋਕ ਮੈਨੂੰ ਐਕਸੈਪਟ ਕਰਨ ਨਾ, ਮੈਨੂੰ ਮਾਂ ਪੁਸ਼ ਕਿਉਂ ਕਰੇ? ਮੈਂ ਵੀ ਨਹੀਂ ਕਿਹਾ ਤੇ ਮਾਂ ਨੇ ਵੀ ਨਹੀਂ ਇਸ ਚੀਜ਼ ਨੂੰ ਸੋਚਿਆ ਕਿ ਨਹੀਂ, ਬੜਾ ਸੋਹਣਾ ਕਰ ਰਹੀ ਹੈ, ਸਭ ਜਗ੍ਹਾ ਸ਼ੋਜ਼ ਕਰ ਰਹੀ ਹੈ, ਬਹੁਤ ਵਧੀਆ। ਮੈਂ ਇਹ ਨਹੀਂ ਕਵਾਂਗੀ ਕਿ ਕੋਈ ਸਾਡੀ ਪ੍ਰੋਫੈਸ਼ਨਲ ਜੈਲਸੀ ਸੀ, ਇਹ ਨਹੀਂ ਸੀ, ਕੋਈ ਵੀ ਕੋਈ ਪ੍ਰੋਫੈਸ਼ਨਲ ਜੈਲਸੀ ਨਹੀਂ ਸੀ, ਪਰ ਆਰਟਿਸਟ ਦੀ ਆਰਟਿਸਟ ਦੇ ਨਾਲ ਹੁੰਦੀ ਹੈ ਜ਼ਰੂਰ। ਮਤਲਬ ਮੈਂ ਹੁਣ ਸੋਚਨੀ ਆ ਕਿ ਜੇ ਮੈਂ ਤੇ ਸੁਨੈਨੀ ਇਕੱਠੇ ਜਾਂਦੇ ਆ ਤੇ ਸੁਨੈਨੀ ਸ਼ੋਅ ਕਰ ਰਹੀ ਹੈ ਤੇ ਮੈਂ ਘਰ ਬੈਠੀ ਆ, ਤੇ ਇੱਕ ਵਾਰੀ ਦਿਲ ਦੇ ਵਿੱਚ ਤੇ ਆਏਗੀ ਨਾ ਗੱਲ, ਤੇ ਮਾਂ ਨੂੰ ਵੀ ਇਹ ਆਈ ਹੋਏਗੀ ਕਿ ਹੁਣ ਤੇ ਇਹ ਇਕੱਲੀ ਜਾਣ ਲੱਗ ਗਈ।